ਤੁਸੀਂ ਜੁੜ ਚੁੱਕੇ ਹੋ Gtv Network ਦੇ ਨਾਲ ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਦੋਸਤੋ, ਸਿਆਣੇ ਸੱਚ ਕਹਿੰਦੇ ਨੇ ਕਿ ਠੱਗੀ ਮਾਰ ਕੇ ਗੁਜ਼ਾਰਾ ਕਰਨ ਦੇ ਠੱਗਾਂ ਦੇ ਕਿਹੜਾ ਹਾਲ ਵਗਦੇ। ਇੱਥੇ ਕੋਟ ਈਸੇ ਖਾਂ ਦੇ ਵਿੱਚ ਅੱਜ ਦੀਵਾਲੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਸੇ-ਪਾਸੇ ਮਾੜਾ ਜਿਹਾ ਮਾਹੌਲ ਵਿਖਾ ਦਿਓ ਸਾਰਾ ਅੱਜ ਦੀਵਾਲੀ ਦੀਆਂ ਰੌਣਕਾਂ ਦਾ। ਤੇ ਜਿਹੜੀ ਗੱਲ ਆਪਾਂ ਕਰਦੇ ਹਾਂ ਠੱਗੀ ਦੀ, ਠੱਗੀ ਕੀਤੀ ਇੱਥੇ ਕੁਝ ਨੌਜਵਾਨ ਇੱਕ ਨੌਜਵਾਨ ਕੋਲੇ ਆਉਂਦੇ ਨੇ ਜਿਹਨੇ ਪਟਾਕਿਆਂ ਦਾ ਇੱਥੇ ਅੱਡਾ ਲਾਇਆ ਹੋਇਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਤੇ ਕੀ ਬੀਤੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਖਾਲਸਾ ਜੀ ਹੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤੇ ਜਸ਼ਨ ਜੀ, ਕੀ ਗੱਲ ਹੋਈ ਤੁਹਾਡੀ?
ਵਾਹਿਗੁਰੂ ਜੀ ਕੀ ਫਤਿਹ। ਉਹ ਪਟਾਕੇ ਲੈਣ ਆਏ ਸੀਗੇ ਅਤੇ ਪੈਂਤੀ ਸੌ ਦੇ ਪਟਾਕੇ ਲੈ ਗਏ ਆ ਅਤੇ ਆਪਣਾ ਬਾਕੀ ਉਹਨਾਂ ਨੇ ਕੈਸ਼ ਲੈ ਗਏ ਆ ਅਤੇ ਪੈਂਤੀ ਸੌ ਲੈ ਕੇ ਗਏ ਜੀ।
ਪੈਂ ਅੱਛਾ ਜੀ, ਪੈਂਤੀ ਸੌ ਦੇ ਪਟਾਕੇ ਲੈ ਲਏ ਤੇ ਨਾਲ ਕੈਸ਼ ਲੈ ਲਏ। ਉਹਨਾਂ ਨੇ ਤੁਹਾਨੂੰ ਕਿਹਾ ਕਿ ਵੀ ਅਸੀਂ ਪੈਸੇ ਕੀ ਕਰਦੇ?
ਗੂਗਲ ਪੇ ਜੀ।
ਗੂਗਲ ਪੇ ਕਰਦੇ?
ਹਾਂਜੀ।
ਗੂਗਲ ਪੇ ਉਹਨਾਂ ਨੇ ਕੀਤੇ ਨਹੀਂ?
ਨਹੀਂ ਜੀ, ਉਹਨਾਂ ਨੇ ਗੂਗਲ ਪੇ ਕਰਦੇ ਸੀਗੇ ਪਰ ਆਏ ਨਹੀਂ ਪੈਸੇ ਉਹਨਾਂ ਦੇ ਕੰਨੀਓ। ਫੇਕ ਜਿਹੜਾ ਉਹ ਹੁੰਦਾ ਵਾ, ਉਹਨਾਂ ਦੇ ਕੰਨੀਓ ਆ ਗਏ ਸੀਗੇ।
ਉਹਨਾਂ ਨੇ ਤੁਹਾਨੂੰ ਸਕਰੀਨਸ਼ਾਟ ਵਿਖਾਇਆ?
ਹਾਂਜੀ, ਸਕਰੀਨਸ਼ੋਟ ਦਿਖਾਇਆ।
ਅੱਛਾ, ਇਹ ਕਿੰਨੀ ਕੁ ਦੇਰ ਦੀ ਗੱਲ ਹੈ?
ਆਹੀ ਕੋਈ ਅੱਧਾ ਕੁ ਘੰਟੇ ਦੇ ਪਹਿਲਾਂ ਦੀ ਗੱਲ ਹੀ ਆ।
ਠੀਕ ਹੈ। ਜਸ਼ਨਪ੍ਰੀਤ?
ਨਹੀਂ, ਜਸ਼ਨ ਸਿੰਘ।
ਜਸ਼ਨ ਸਿੰਘ। ਇਹ ਜਸ਼ਨ ਸਿੰਘ ਹੈ ਜੀ। ਇਹਨਾਂ ਨੇ ਜਿਸ ਤਰ੍ਹਾਂ ਦੱਸਿਆ, ਇਹਨਾਂ ਨੇ ਪਟਾਕੇ ਲਾਏ ਹੋਏ ਨੇ। ਆਹ ਵਿਖਾ ਦਿਓ ਇਹਨਾਂ ਦਾ ਜਿਹੜਾ ਅੱਡਾ ਹੈਗਾ। ਇਹਨਾਂ ਨੇ ਪਟਾਕੇ ਲਾਏ ਹੋਏ ਨੇ, ਵਿਚਾਰੇ ਨੇ ਆਧਾਰ ਸ਼ਧਾਰ ਫੜ ਕੇ ਪੈਸੇ ਇੱਥੇ ਪਟਾਕਿਆਂ ਦਾ ਜਿਹੜਾ ਹੈਗਾ ਉਹ ਅੱਡਾ ਲਾਇਆ। ਨੌਜਵਾਨ ਆਉਂਦੇ ਨੇ, ਗੱਡੀ 'ਤੇ ਆਉਂਦੇ ਨੇ, ਇਹਦੇ ਕੋਲੋਂ ਪਟਾਕਿਆਂ ਦੀ ਖਰੀਦ ਕਰਦੇ ਨੇ, ਪੈਂਤੀ ਸੌ ਰੁਪਈਏ ਦੇ ਪਟਾਕੇ ਖਰੀਦਦੇ ਨੇ ਅਤੇ ਇਹਨੂੰ ਕਹਿੰਦੇ ਕਿ ਪੰਝੱਤਰ ਸੌ ਰੁਪਈਆ ਤੂੰ ਸਾਨੂੰ ਨਗਦ ਦੇ ਦੇ, ਅਸੀਂ ਤੈਨੂੰ ਜਿਹੜਾ ਹੈਗਾ ਨਾ, ਸੌਰੀ, ਕਿੰਨਾ?
ਪਝੱਤਰ ਸੌ ਰੁਪਈਆ ਨਗਦ ਲੈ ਗਏ ਜੀ।
ਪੰਝੱਤਰ ਸੌ ਨਗਦ ਅਤੇ ਪੈਂਤੀ ਸੌ ਦੇ ਪਟਾਕੇ।
ਹਾਂਜੀ।
ਠੀਕ, ਪੰਝੱਤਰ ਸੌ ਨਗਦ ਅਤੇ ਪੈਂਤੀ ਸੌ ਦੇ ਪਟਾਕੇ ਲੈ ਕੇ ਉਹ ਕਹਿੰਦੇ ਤੈਨੂੰ ਅਸੀਂ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਗੂਗਲ ਪੇ ਕਰ ਦਿੰਦੇ। ਔਰ ਗੂਗਲ ਪੇ ਦੇ ਵਿੱਚ ਉਹ ਫਰਾਡ ਇਹ ਕਰ ਗਏ ਆ ਕਿ ਇਹਨੂੰ ਸਕਰੀਨਸ਼ਾਟ ਵਿਖਾ ਗਏ ਨੇ ਕਿ ਆਹ ਭਾਈ ਤੇਰੇ ਕੋਲੇ ਪੈਸੇ ਆ ਗਏ ਨੇ, ਪਰ ਇਹਦੇ ਖਾਤੇ 'ਚ ਹਜੇ ਤੱਕ ਪੈਸੇ ਨਹੀਂ ਆਏ। ਤੁਸੀਂ ਕੀ ਕਹਿਣਾ ਚਾਹੋਗੇ ਤੇ ਕੀ ਮੰਗ ਕਰਦੇ?
ਅਸੀਂ ਜੀ ਉਧਾਰ ਪਟਾਕੇ ਚੱਕੇ ਸੀਗੇ। ਉਹਨਾਂ ਨੂੰ ਕ ਅਸੀਂ ਇਹ ਕਹਿਣਾ ਚਾਹੁੰਦੇ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾ ਸਾਡਾ ਜਿਹੜਾ ਹੁਣ ਉਹਨਾਂ ਦੇ ਪਟਾਕਿਆਂ ਦੇ ਪੈਸੇ ਦੇਣੇ ਆ ਜੀ ਅਸੀਂ।